ਤੁਸੀਂ ਰੋਡ ਦੇਖ ਪਾ ਰਹੇ ਹੋ, ਇਹ ਹੈ ਪਿੰਡ ਭਾਰਟਾ ਕਲਾਂ ਦਾ ਇਹ ਇੱਕ ਚੁਰਸਤਾ ਹੈ। ਇਸ ਤੋਂ ਕਈ ਪਾਸੇ ਨੂੰ ਜਿਹੜੇ ਹੈਗੇ ਆ ਕਿ ਆਵਾਜਾਈ ਜਾਂਦੀ ਹੈ ਤੇ ਇਸੇ ਰੋਡ ਦੇ ਉੱਪਰ ਜਿਹੜਾ ਆ ਕਿ ਇੱਕ ਫਿਰਨੀ ਬਣੀ ਹੋਈ ਹੈ ਤੇ ਉਹ ਫਿਰਨੀ ਦੇ ਅੰਦਰੋਂ ਜੋ ਪਿੰਡ ਦੇ ਅੰਦਰੋਂ ਆ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਪਿੰਡ ਦੇ ਅੰਦਰੋਂ ਜਿਹੜੇ ਆ ਕਿ ਇਹ ਸੜਕ ਵੀ ਬਣੀ ਹੋਈ ਹੈ। ਇੱਥੋਂ ਟਿੱਪਰ ਅਕਸਰ ਹੀ ਆਵਾਜਾਈ ਰਹਿੰਦੀ ਹੈ। ਪਿੰਡ ਭਾਰਟਾ ਕਲਾਂ ਹੋ ਸਕਦਾ ਸੀ ਵੱਡਾ ਹਾਦਸਾ। ਪਿੰਡ ਵਾਲਿਆਂ ਨੇ ਦੱਸਿਆ ਕਿ ਇੱਕ ਖਾਲੀ ਟਿੱਪਰ ਜੋ ਡਰਾਈਵਰ ਟਿੱਪਰ ਨੂੰ ਬੈਕ ਕਰਨ ਲੱਗਾ ਤਾਂ ਤਾਰਾਂ ਵਿੱਚ ਜਾ ਫਸਿਆ। ਤੁਸੀਂ ਦੇਖ ਪਾ ਰਹੇ ਹੋ ਕਿ ਆ ਜਿਹੜਾ ਟਿੱਪਰ ਹੈਗਾ ਤਾਰਾਂ ਦੇ ਵਿੱਚ ਫਸ ਗਿਆ, ਜਿਸ ਦੇ ਕਾਰਨ ਆ ਖੰਭੇ ਸਮੇਤ ਤਾਰਾਂ ਜਿਹੜੀਆਂ ਆ ਉਹ ਟਿੱਪਰ ਦੇ ਵਿੱਚ ਆ ਡਿੱਗੀਆਂ ਤੇ ਖੰਭਾ ਟੁੱਟ ਗਿਆ। ਤੁਸੀਂ Nawanshahr Doaba YouTube channel ਤੇ ਇਹ ਰਿਪੋਰਟ ਦੇਖ ਰਹੇ ਹੋ। ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਪਿੰਡ ਇਹ ਜਿਹੜਾ ਰੋਡ ਹੈਗਾ, ਇੱਥੇ ਅਕਸਰ ਹੀ ਟਿੱਪਰਾਂ ਦੀ ਆਵਾਜਾਈ ਰਹਿੰਦੀ ਆ ਤੇ ਸੰਘਣੀ ਇੱਥੇ ਵਸੋਂ ਹੈਗੀ ਆ। ਪਿੰਡ ਵਾਲਿਆਂ ਨੇ ਇੱਕ ਮੰਗ ਕੀਤੀ ਹੈ ਕਿ ਜਿਹੜੇ ਤਾਰਾਂ ਹੈਗੀਆਂ, ਸੰਬੰਧਿਤ ਮਹਿਕਮਾ ਬਿਜਲੀ ਦੀਆਂ ਤਾਰਾਂ ਨੂੰ ਜਿਹੜਾ ਆ ਉੱਚਾ ਕਰੇ ਤਾਂ ਜੋ ਜਿਹੜਾ ਆ ਅਜਿਹਾ ਕੋਈ ਅੱਗੇ ਤੋਂ ਹਾਦਸਾ ਨਾ ਹੋ ਸਕੇ। ਪਿੰਡ ਵਾਲਿਆਂ ਨੇ ਕਿਹਾ ਕਿ ਤਾਰਾਂ ਨੀਵੀਆਂ ਹੋਣ ਕਾਰਨ ਇਹ ਜਿਹੜਾ ਟਿੱਪਰ ਸੀਗਾ ਤਾਰਾਂ ਦੇ ਵਿੱਚ ਫਸ ਗਿਆ। ਆ ਸਕਰੀਨ ਤੇ ਤੁਸੀਂ ਉਸ ਦਾ ਨੰਬਰ ਵੀ ਟਿੱਪਰ ਦਾ ਦੇਖ ਪਾ ਰਹੇ ਹੋ ਔਰ ਤੁਹਾਨੂੰ ਪੂਰੀ ਰਿਪੋਰਟ ਜਿਹੜੀ ਆ, ਖੰਭਾ ਵੀ ਇੱਕ ਲਿਆਂਦਾ ਗਿਆ ਤਾਂ ਜੋ ਇਸ ਦੀ ਜਗ੍ਹਾ ਤੇ ਨਵਾਂ ਖੰਭਾ ਜਿਹੜਾ ਆ ਕਿ ਉਹ ਲਗਾਇਆ ਜਾ ਸਕੇ ਔਰ ਇਸ ਦਾ ਹਰਜਾਨਾ ਟਿੱਪਰ ਵਾਲੇ ਨੂੰ ਭਰਨਾ ਪਿਆ। ਟਿੱਪ ਉਹਦੀ ਉਹਦੇ ਪਿੱਛੇ ਕਾਰਨ ਸੀ ਕਿ ਤਾਰਾਂ ਨੀਵੀਆਂ ਸੀ, ਪਰ ਇਹ ਹਾਦਸਾ ਉਸ ਨਾਲ ਹੋਇਆ। ਜਿਹੜਾ ਟਿੱਪਰ ਹੈਗਾ ਇਹ ਤਾਰਾਂ ਦੇ ਵਿੱਚ ਫਸਿਆ, ਕੀ ਕਹਿਣਾ ਚਾਹੁੰਦੇ ਆ?
ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਹੁਣ ਤਾਰਾਂ ਵਿੱਚ ਇਹਦੇ ਵਿੱਚ ਟਿੱਪਰ ਦੇ ਫਸੀਆਂ ਆ, ਤਾਰਾਂ ਫਸਣ ਕਰਕੇ ਉਹ ਖੰਭਾ ਟੁੱਟ ਗਿਆ ਤੇ ਇਹਦੇ ਨਾਲ ਨੁਕਸਾਨ ਹੋਰ ਵੀ ਕਿਸੇ ਦਾ ਹੋ ਸਕਦਾ ਸੀਗਾ।
ਹਾਂ,
ਤੇ ਬਾਕੀ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀਆਂ ਤਾਰਾਂ ਨੀਵੀਆਂ ਹੈਗੀਆਂ ਇਹਨਾਂ ਨੂੰ ਉੱਚੀਆਂ ਕਰਾਉਣ। ਜੋ ਕਾਇਦਾ ਕਾਨੂੰਨ ਹੈਗਾ ਉਹਦੇ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਇਹ ਤਾਰਾਂ ਸਹੀ ਕਰਾਉਣੀਆਂ ਚਾਹੀਦੀਆਂ, ਨਾ ਕਿ ਨਾ ਕਿ ਕਿਸੇ ਆਮ ਆਦਮੀ ਨੂੰ ਜਾਂ ਕਿਸੇ ਬੰਦੇ ਨੂੰ ਕੋਈ ਨੁਕਸਾਨ ਨਾ ਹੋਵੇ।
ਤਾਂ ਜੋ ਇਦਾਂ ਦੀ ਕੋਈ। ਤੁਹਾਡਾ ਨਾਂ ਕੀ ਆ?
ਮੇਰਾ ਨਾਮ ਜਸਵਿੰਦਰ ਸਿੰਘ, ਭਾਰਟਾ ਕਲਾਂ।
ਪਿੰਡ ਕਿਹੜਾ? ਮਤਲਬ ਤੁਸੀਂ ਕਹਿ ਚਾਹੁੰਦੇ ਆ ਕਿ ਜਿਹੜੀਆਂ ਤਾਰਾਂ ਨੀਵੀਆਂ ਹੈਗੀਆਂ ਉਹ
ਤਾਰਾਂ ਹੀ ਉੱਚੀਆਂ, ਸਰਕਾਰ ਆਪਣੇ ਮੁਲਾਜ਼ਮਾਂ ਨੂੰ ਕਹੇ ਤੇ ਤਾਰਾਂ ਉੱਚੀਆਂ ਕਰਨ।
ਕਿਉਂਕਿ ਟਿੱਪਰ ਲਗਾਤਾਰ ਜਾਂਦੇ ਆਉਂਦੇ ਆ,
ਜਿੱਥੇ ਹਾਂ ਟਿੱਪਰ ਲਗਾਤਾਰ ਲਗਾਤਾਰ ਜਾਂਦੇ ਤਾਂ ਜ਼ਿਮੀਂਦਾਰਾਂ ਨੇ ਆਪਣੇ ਵੀ ਕੰਮ ਕਰਨੇ ਹੁੰਦੇ, ਸੌ ਜਾਣੇ ਆ ਰੋਡ ਤੋਂ ਬਣੇ ਤਾਂ ਚੱਲਣਾ ਤਾਂ ਹੈਗਾ ਹੀ ਆ, ਪਰ ਉਹਦਾ ਜਿਹੜਾ ਕਾਇਦਾ ਕਾਨੂੰਨ ਆ ਉਹ ਹੋਣਾ ਜ਼ਰੂਰੀ ਆ।
ਦਿੱਕਤ ਤਾਰਾਂ ਦੀ ਆਉਂਦੀ ਆ।
ਦਿੱਕਤ ਜ਼ਿਆਦਾ ਤਾਰਾਂ ਦੀ ਆ।
ਉਹ ਸਰਕਾਰ ਜਿਹੜੀ
ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਅਕਾਲੀਆਂ ਦੀ ਆ ਜਾਵੇ, ਕਾਂਗਰਸ ਦੀ ਆ ਜਾਵੇ, ਆਮ ਆ ਜਾਵੇ, ਬੀਜੇਪੀ ਦੀ ਆ ਜਾਵੇ, ਇਹ ਕੋਈ ਵੀ ਚੀਜ਼ ਬੰਦ ਨਹੀਂ ਹੋਣੀ।
ਇਹ ਬੰਦ ਨਹੀਂ ਹੋ ਸਕਦਾ।
ਵੱਡੀ ਜਿਹੜੀ ਚੱਲਦੀ ਹੈ ਨਾ ਇਹ ਇਹ ਬੰਦ ਨਹੀਂ ਹੋਣੀ।
ਹਾਂ, ਤੁਹਾਡਾ ਮਤਲਬ ਵੱਡੀ ਜਦ ਤੱਕ ਚੱਲੂਗੀ ਇਹ।
ਬਖਸ਼ੀਸ।
ਪਿੰਡ ਕਿਹੜਾ?
ਭਾਰਟਾ।
ਇਹ ਕੀ ਗੱਲ ਹੋਈ ਹੈ ਪਤਾ ਕੁਛ?
ਬੈ ਕਰਕੇ ਉਹਨੇ ਵਿੱਚ ਖੰਭੇ ਲਾ ਕੇ ਚੱਲਿਆ ਤਾਰਾਂ ਨੇ।
ਬੈਕ ਕੀ ਕੀਤਾ?
ਹਾਂ।
ਬੈਕ ਇਹ ਟਿੱਪਰ ਨੂੰ ਕੀਤਾ।
ਹਾਂ, ਟਿੱਪਰ ਨੇ।
ਅੱਛਾ, ਤੇ ਖੰਭੇ ਵਿੱਚ ਜਾ ਵੱਜਾ।
ਹਾਂ।
ਕਿੰਨੇ ਕੁ ਵਜੇ ਦੀ ਅੰਦਾਜ਼ਨ ਗੱਲ ਹੈ?
ਤਿੰਨ।
ਤਿੰਨ ਵਜੇ। ਇਹ ਟਿੱਪਰ ਕਾਹਦਾ ਹੈਗਾ ਆ?
ਤਿੰਨ ਵਜੇ।
ਇਹ ਕਾ ਰੇ ਮਤਲਬ ਉਹਦਾ ਰੇਤਾ ਢੋਂਦੇ ਆ ਇਹ?
ਖਾਲੀ ਆ। ਰੇਤਾ ਢੋਂਦੇ ਆ।
ਕੋਈ ਨੁਕਸਾਨ ਤਾਂ ਨਹੀਂ ਇਹ ਖੰਭੇ ਤੋਂ ਇਲਾਵਾ ਹੋਇਆ ਕੋਈ ਹੋਰ?
ਕੋਈ ਨੁਕਸਾਨ ਨਹੀਂ।
ਤੇ
ਉਹ ਉਹਦੇ ਗਾਰਾ ਖਿੱਚਿਆ, ਮਿੱਟੀ ਰੇਤਾ ਅੱਡਾ ਗੰਜ ਲੱਗ ਗਿਆ।
ਗੰਜ ਲੱਗਾ।
ਟਰੈਕਟਰਾਂ ਨਾਲ ਖਿੱਚਿਆ ਜੀ।
ਠੀਕ ਹੈ।
ਰਾਤ ਨੂੰ ਬ-
ਤੁਸੀਂ ਇਸ ਰੋਡ ਤੇ ਗੱਡੀਆਂ ਕਿੱਥੋਂ ਕਿੱਥੋਂ ਆਉਂਦੀਆਂ ਆ ਤਕਰੀਬਨ?
ਦੀ ਕਹਿੰਦਾ
ਇਸ ਰੋਡ ਤੋਂ ਲੁਧਿਆਣੇ ਲੁਧਿਆਣੇ ਵੱਲੋਂ ਵੀ ਆਉਂਦੀਆਂ,
ਹਾਂ,
ਉਹ ਖਾਲੀ ਆਈ ਤਾਂ ਜਲੰਧਰ ਭਰ ਕੇ ਜਾਣੀ ਦੀ।
ਗੜ੍ਹ ਸ਼ੰਕਰ ਵੱਲੋਂ ਵੀ ਆਉਂਦੀਆਂ ਤੇ ਨਵੇਂ ਸ਼ਹਿਰ ਵੀ ਡਿੱਗਦੀਆਂ।
ਹਾਂ। ਅੱਛਾ, ਇੱਥੇ ਆਵਾਜਾਈ ਆਮ ਆ-
ਦੂਆ ਗੇੜਾ
ਮਾਛੀਵਾੜਾ ਬਹੁਤ ਦੂਰੋਂ ਦੂਰੋਂ ਇਹ।
ਆਮ ਆਮ ਲੋਕਾਂ ਦੀ ਵੀ ਇੱਥੇ ਆਵਾਜਾਈ ਹੈਗੀ ਆ, ਹਨਾ? ਠੀਕ ਹੈ।
ਟਿਕਣਾ ਹੀ ਨਹੀਂ ਮਿਲਦਾ।
ਸਾਰੀ ਰਾਤ ਟਿੱਪਰ ਇੱਕ ਮਿੰਟ ਨਹੀਂ ਰੁਕਦਾ,
ਮਤਲਬ ਸਾਰੀ ਰਾਤ ਟਿੱਪਰ ਚੱਲਦੇ ਰਹਿੰਦੇ ਆ।
ਸਾਰੀ ਰਾਤ
ਸਾਰੀ ਰਾਤ।
ਹੁਣ ਆ ਜਿਹੜਾ ਇਹ ਇਹ ਹੋਇਆ, ਕੋਈ ਜਾਨ ਵੀ ਜਾ ਸਕਦੀ, ਕੋਈ ਉਹ ਕੁਝ ਵੀ
ਆਹੋ, ਉਹ ਵੀ ਜਾ ਸਕਦੀ ਸੀਗੀ।
ਜਾਂ ਜਾ ਸਕਦੀ ਜੀ ਇਹ।
ਕੁਝ ਵੀ ਹੋ। ਤੁਹਾਡੀ ਮੰਗ ਕੀ ਹੈਗੀ, ਮੇਨ ਕੀ ਕਹਿਣਾ ਚਾਹੁੰਦੇ?
ਮੰਗੋ ਅੱਜ ਹੀ ਇਹ ਰੇਤਾ ਇੱਧਰੋਂ ਟਿੱਪਰ ਬੰਦ ਹੋਣੇ ਚਾਹੀਦੇ।
ਠੀਕ ਹੈ ਜੀ। ਇਹ ਟਿੱਪਰ ਜਾਂਦੇ ਕਿਹੜੇ ਕਿਹੜੇ ਰੋਡ ਤੋਂ ਆ, ਕੀ ਕਿਸ ਜਗ੍ਹਾ ਤੋਂ ਜਾ ਰਿਹਾ ਇਹ?
ਆ ਪਿੰਡ ਦੇ ਗ- ਵਿੱਚੋਂ ਜਾਂਦੇ ਆ ਬ- ਸੜਕ ਵਾ
ਇੱਥੋਂ ਪਿੰਡ ਵਿੱਚੋਂ ਹੀ ਜਾਂਦੇ ਆ।
ਪਿੰਡ ਵਿੱਚੋਂ ਜਾਂਦੇ ਹੈਗੇ ਆ।
ਭਾਰਟਾ ਕਲਾਂ,
ਪ- ਇਹ ਕਿਹੜੇ ਪਿੰਡ ਤੋਂ? ਪਾਲ ਭਾਰਟਾ ਕਲਾਂ ਤੋਂ ਜਾਂਦੇ।
ਭਾਰਟਾ ਕਲਾਂ।
ਹਾਂ, ਕਲਾਂ ਤੋਂ ਰੇਤਾ ਜਾਂਦਾ।
ਇਹ ਚ ਕਾਹਦਾ ਡਰ ਵਾ, ਦੱਸ, ਪਿੰਡ ਦੇ ਆ ਆਪਾਂ ਕੋਈ।
ਠੀਕ ਹੈ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।